ਦੇ ਉੱਤੇ PTC news ਦੀ ਵੱਡੀ ਕਵਰੇਜ ਲਗਾਤਾਰ ਜਾਰੀ ਹੈ ਔਰ ਤੁਹਾਨੂੰ ਅਸੀਂ ਪਲ-ਪਲ ਦੀ ਅਪਡੇਟ ਦੇ ਰਹੇ ਹਾਂ। ਔਰ ਇਹਦੇ ਵਿੱਚ ਹੀ ਇੱਕ ਹੋਰ ਵੱਡੀ ਖਬਰ ਹੈ ਕਿ ਅੱਜ ਦਾ ਦਿਨ ਪੰਜਾਬ ਲਈ ਕਾਫੀ ਭਾਰੀ ਹੈ। ਕਿਉਂ? ਕਿਉਂਕਿ ਪਹਿਲਾਂ ਹੀ ਮਾਝਾ ਤੇ ਦੁਆਬਾ, ਜਿਹੜਾ ਮਾਝਾ ਔਰ ਦੁਆਬਾ ਰੀਜਨ ਹੈ, ਹੜ੍ਹ ਦੀ ਮਾਰ ਸਭ ਤੋਂ ਵੱਧ ਪਈ ਹੈ ਤੇ ਹੁਣ ਇਹਦਾ ਅਸਰ ਹੌਲੀ-ਹੌਲੀ ਮਾਲਵਾ ਖੇਤਰ ਦੇ ਵਿੱਚ ਵੀ ਪੈਣਾ ਸ਼ੁਰੂ ਹੋ ਸਕਦਾ ਹੈ। ਸਭ ਤੋਂ ਵੱਡੀ ਪਰੇਸ਼ਾਨੀ ਦੀ ਗੱਲ ਇਹ ਹੈ ਕਿ ਰੁਕ-ਰੁਕ ਕੇ ਲਗਾਤਾਰ ਬਰਸਾਤ ਹੋ ਰਹੀ ਹੈ, ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ। ਹੜ੍ਹਾਂ ਕਾਰਨ ਪਹਿਲਾਂ ਹੀ ਤਬਾਹੀ ਬਹੁਤ ਜ਼ਿਆਦਾ ਮਚੀ ਹੋਈ ਸੀ ਤੇ ਹੁਣ ਹਾਲਾਤ ਹੋਰ ਵੀ ਜ਼ਿਆਦਾ ਭਿਅੰਕਰ ਹੋਣ ਜਾ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਮਾਝਾ ਇਲਾਕੇ 'ਚ ਹੀ ਲੈ ਕੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਅਜਨਾਲਾ ਦੇ ਵਿੱਚ ਦੇਖ ਲਓ, ਹਾਲਾਤ ਇਸ ਤਰੀਕੇ ਦੇ ਨੇ ਕਿ ਲੋਕ ਹੁਣ ਡੁੱਬਦੇ ਜਾ ਰਹੇ ਨੇ ਹੜ੍ਹਾਂ ਦੇ ਵਿੱਚ। ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਰਿਹਾ ਸੀ, ਜਿਸ ਦਾ ਰੈਸਕਿਊ ਆਪਰੇਸ਼ਨ ਕੀਤਾ ਗਿਆ, ਜਿਸ ਨੂੰ ਬੜੀ ਮੁਸ਼ਕਿਲ ਦੇ ਨਾਲ ਬਚਾਇਆ ਗਿਆ। ਆ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਦਹਿਲਾ ਦੇਣ ਵਾਲੀਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ, ਅਜਨਾਲਾ ਤੋਂ ਇਹ ਸਾਹਮਣੇ ਆਈਆਂ ਨੇ। ਆ ਦੇਖ ਲਓ, ਚਿੱਟੇ ਔਰ ਲਾਲ ਸਰਕਲ ਦੇ ਵਿੱਚ ਤੁਹਾਨੂੰ ਉਹ ਬੰਦਾ ਦਿਖਾਈ ਦੇ ਰਿਹਾ, ਲੇਕਿਨ ਸ਼ੁਕਰ ਹੈ ਪ੍ਰਮਾਤਮਾ ਦਾ, ਸ਼ੁਕਰ ਹੈ ਵਾਹਿਗੁਰੂ ਦਾ ਕਿ ਜਿਸ ਥਾਂ ਦੇ ਉੱਤੇ ਉਹ ਬੰਦਾ ਡੁੱਬ ਰਿਹਾ ਸੀ, ਤੈਰ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾ ਰਿਹਾ ਸੀ, ਮੌਕੇ ਦੇ ਉੱਤੇ ਰਾਹਤ ਟੀਮਾਂ ਮੌਜੂਦ ਸੀ ਤੇ ਕਿਸ ਤਰੀਕੇ ਦੇ ਨਾਲ ਐਨਡੀਆਰਐਫ ਦੀ ਟੀਮ ਦੇ ਇੱਕ ਜਵਾਨ ਨੇ ਪਾਣੀ ਦੇ ਵਿੱਚ ਛਾਲ ਮਾਰ ਕੇ ਉਸ ਵਿਅਕਤੀ ਦੀ ਜਾਨ ਬਚਾਈ ਹੈ। ਬੜੀਆਂ ਹੀ ਭਿਆਨਕ ਤਸਵੀਰਾਂ ਪੰਜਾਬ ਦੇ ਕੋਨੇ-ਕੋਨੇ ਚੋਂ ਐਸੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸੇ ਕਰਕੇ ਪੰਜਾਬ ਦੇ ਉੱਤੇ ਇਸ ਵਕਤ ਰੈੱਡ ਅਲਰਟ ਹੈ, ਹਲੇ ਹੋਰ ਵੀ ਜ਼ਿਆਦਾ ਡੁੱਬ ਸਕਦਾ ਹੈ ਪੰਜਾਬ। ਕਿਸ ਤਰੀਕੇ ਦੇ ਨਾਲ ਦੀਆਂ ਤਸਵੀਰਾਂ ਨੇ ਅਜਨਾਲਾ ਇਲਾਕੇ ਦੀਆਂ ਤਸਵੀਰਾਂ ਨੇ ਇਹ, ਕਿਵੇਂ ਇੱਕ ਬੰਦੇ ਦਾ ਰੈਸਕਿਊ ਕੀਤਾ ਗਿਆ ਜਦੋਂ ਡੁੱਬ ਰਿਹਾ ਸੀ ਦਰਿਆ ਦੇ ਵਿੱਚ, ਪਾਣੀ ਦੇ ਵਿੱਚ ਡੁੱਬ ਰਿਹਾ ਸੀ। ਕਿਉਂਕਿ ਭਾਵੇਂ ਸਤਲੁਜ ਹੋਵੇ, ਬਿਆਸ ਹੋਵੇ ਜਾਂ ਫਿਰ ਰਾਵੀ ਹੋਵੇ, ਇਸ ਵਕਤ ਤਿੰਨੇ ਹੀ ਜਿਹੜੇ ਦਰਿਆ ਨੇ ਆਪਣੇ ਹੱਦਾਂ ਤੋੜ ਕੇ ਦਰਿਆ ਪੂਰੇ ਤਰੀਕੇ ਦੇ ਨਾਲ ਪੰਜਾਬ ਦੀ ਧਰਤੀ ਦੇ ਉੱਤੇ ਕਾਬਜ਼ ਹੋ ਚੁੱਕੇ ਨੇ। ਪੰਜ ਆਬਾਂ ਦੀ ਧਰਤੀ ਕਿਹਾ ਜਾਂਦਾ ਸੀ, ਲੇਕਿਨ ਤਿੰਨ ਆਬਾਂ ਨੇ ਵੀ ਪੰਜਾਬ ਨੂੰ ਅੱਜ ਪੂਰੇ ਤਰੀਕੇ ਦੇ ਨਾਲ ਡੁਬੋ ਕੇ ਰੱਖਿਆ ਹੋਇਆ। ਆ ਤਸਵੀਰਾਂ ਜ਼ਰਾ ਦੇਖੋ ਕਿਵੇਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
वीडियो बना तेज फटाफट। लाइव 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 और निकाल, लाइव लाइव और निकाल जल्दी, लाइव और निकाल।
अरे अभी मत फेंक, नजदीक जाके फेंक, नजदीक जाके, नजदीक जाके फेंक, नजदीक जाके फेंकना, नजदीक। फेंक फेंक दे, फेंक फेंक फेंक, दूर दूर फेंक।
लाइव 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 फेंक लाइव। कहाँ से आए? चल लाइव लाइव।
आ जाओ आ जाओ, आ जाओ, आप आ जाओ।
ठीक है ठीक है ठीक है।
ठीक है ना भाई तू? ठीक है ना?
ਤਾਂ ਕਿਸ ਤਰੀਕੇ ਦੇ ਨਾਲ ਅਜਨਾਲਾ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਸੀ, ਕਿਵੇਂ ਇੱਕ ਵਿਅਕਤੀ ਦੀ ਜਾਨ ਨੂੰ ਬਚਾਇਆ ਜਾ ਰਿਹਾ ਹੈ ਬੜੀ ਹੀ ਮੁਸ਼ਕਿਲ ਦੇ ਨਾਲ। ਪਰ ਜ਼ਰਾ ਸੋਚੋ, ਜੇਕਰ ਇੱਥੇ ਰਾਹਤ ਟੀਮ ਨਾ ਹੁੰਦੀ ਤਾਂ ਉਸ ਵਿਅਕਤੀ ਦਾ ਕੀ ਹੁੰਦਾ? ਇਹ ਤਾਂ ਤੁਹਾਨੂੰ ਇੱਕ ਤਸਵੀਰ ਦਿਖਾਈ ਹੈ, ਅਜਨਾਲਾ ਦੀ ਹੀ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ। ਪਿੰਡਾਂ ਦੇ ਪਿੰਡ ਪੂਰੇ ਤਰੀਕੇ ਦੇ ਨਾਲ ਡੁੱਬ ਚੁੱਕੇ ਨੇ, ਫਸਲਾਂ ਪੂਰੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਸਮਾ ਚੁੱਕੀਆਂ ਨੇ, ਜੋ ਡੰਗਰ ਵੱਛੇ ਨੇ ਉਹ ਵੀ ਥਾਂ ਥਾਂ ਦੇ ਉੱਤੇ ਮਰੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਤੁਹਾਨੂੰ ਅਸੀਂ ਉਹ ਤਸਵੀਰਾਂ ਨਹੀਂ ਦਿਖਾਵਾਂਗੇ ਜਿੱਥੇ ਲਾਸ਼ਾਂ ਵਹਿ ਰਹੀਆਂ ਨੇ ਜਾਨਵਰਾਂ ਦੀਆਂ, ਲੇਕਿਨ ਕੁਝ ਹੋਰ ਤਸਵੀਰਾਂ, ਕਿਵੇਂ ਲੋਕ ਇਸ ਵਕਤ ਗੁਹਾਰ ਲਗਾ ਰਹੇ ਨੇ ਸਰਕਾਰ ਨੂੰ ਕਿ ਰਹਿਮ ਕੀਤਾ ਜਾਵੇ, ਬਚਾਇਆ ਜਾਵੇ, ਲੇਕਿਨ ਸਰਕਾਰ ਨਾਮ ਦੀ ਕਿਸੇ ਕਿਸੇ ਥਾਂ ਦੇ ਉੱਤੇ ਚੀਜ਼ ਨਹੀਂ ਹੈ। ਆਹ ਦੇਖੋ ਲੋਕ ਕਿਵੇਂ ਇਸ ਵਕਤ ਪਾਣੀ ਦੇ ਵਿੱਚ ਤੜਫਦੇ ਹੋਏ ਨੇ।
ਥੋੜਾ ਪਾਣੀ ਨਹੀਂ ਆ। ਇਹਨਾਂ ਦਾ ਇਰਾਦਾ ਵੀ ਥੋੜਾ ਜਿਹਾ ਪਾਣੀ, ਬਹੁਤ ਜ਼ਿਆਦਾ ਪ੍ਰਸ਼ਾਸਨ ਦਾ ਬੰਦਾ ਹੀ ਕੋਈ ਨਹੀਂ ਪੁੱਜਣ ਡਿਆ। ਹੁਣ ਕੁਲਦੀਪ ਧਾੜੀਵਾਲ ਦਾ ਮੁੰਡੇ ਦਾ, ਉਹ ਵੀ ਡੀਸੀ ਆ ਵੇਖੋ, ਪਰ ਆਂਦੇ ਇਧਰ ਅਗਲੇ ਬੰਨੇ ਪਾਣੀ ਨਹੀਂ ਹੈਗਾ। ਆ ਵੇਖੋ ਕਿਵੇਂ ਪਾਣੀ ਆ, ਸਾਡੇ ਤਾਂ ਸਾਰਾ ਪਰਿਵਾਰ ਡੁੱਬਾ ਪਿਆ ਪਾਣੀ 'ਚ। ਤੇ ਆ ਵੇਖੋ, ਤੇ ਪ੍ਰਸ਼ਾਸਨ ਉੱਥੋਂ ਹੀ ਪਿਛਾਂਹ ਹੀ ਮੁੜ ਜਾਂਦਾ, ਕੋਈ ਪਹੁੰਚਦਾ ਹੀ ਨਹੀਂ। ਪਤਾ ਨਹੀਂ ਅਸੀਂ ਕਿਸਾਨਾਂ ਨਾਲ ਸੰਬੰਧ ਰੱਖਦੇ ਹਾਂ ਤਾਂ ਕਰਕੇ ਸਾਡੇ ਕੋਲ ਨਹੀਂ ਕੋਈ ਪਹੁੰਚਣ ਡਿਆ। ਗੱਲ ਤੇ ਇਹੋ ਹੀ ਆ ਨਾ। ਬਾਕੀ ਸਾਰੇ ਆਉਣ ਡਿਆ। ਵੇਖੋ ਡੰਗਰ ਸਾਡੇ ਕਿਵੇਂ ਪਾਣੀ 'ਚ ਤੁਰੇ ਫਿਰਨ ਡਿਆ ਨੇ। ਬਹੁਤ ਜ਼ਿਆਦਾ ਪਾਣੀ ਆ ਇੱਥੇ, ਥੋੜਾ ਪਾਣੀ ਨਹੀਂ ਆ। ਇਹਨਾਂ ਦਾ ਇਰਾਦਾ ਵੀ ਥੋੜਾ ਜਿਹਾ ਪਾਣੀ, ਬਹੁਤ ਜ਼ਿਆਦਾ ਪ੍ਰਸ਼ਾਸਨ ਦਾ ਬੰਦਾ ਹੀ ਕੋਈ ਨਹੀਂ ਪੁੱਜਣ ਡਿਆ। ਹੁਣ ਕੁਲਦੀਪ ਧਾੜੀਵਾਲ ਦਾ ਮੁੰਡੇ ਦਾ, ਉਹ ਵੀ ਡੀਸੀ ਨੂੰ ਮੈਸੇਜ ਪਾਇਆ PTC News ਵਾਲੇ ਪੱਤਰਕਾਰਾਂ ਨੇ, ਤੇ ਫੇਰ ਉਹਨੇ ਸਾਨੂੰ ਹੁਣ ਫੋਨ ਕੀਤਾ ਸਵੇਰੇ, ਉਹ ਵੀ ਕੁਲਦੀਪ ਸਿੰਘ ਧਾੜੀਵਾਲ ਦੇ ਬੇਟੇ ਨੇ। ਹੋਰ ਨਹੀਂ ਕਿਸੇ ਨੇ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਸਾਡੇ ਕੋਲ ਪਹੁੰਚਿਆ ਅਜੇ ਤੱਕ। ਆਹ ਵੇਖ ਲਓ, ਆਹ ਸਭ ਵੇਖੋ, ਆਵੇ ਆਵੇ ਡੰਗਰ ਸਾਡੇ ਉਤਰਾ ਹੀ ਫਿਰਨ ਡਿਆ ਪਾਣੀ 'ਚ। ਇਹ ਵੀ ਸਵੇਰੇ ਡੀਸੀ ਸਾਹਿਬ ਨਾਲ ਕਿੰਨੇ ਕਨੈਕਟ ਕੀਤਾ ਤੇ ਫਿਰ ਕੋਈ ਨਹੀਂ ਪਹੁੰਚਿਆ ਅਜੇ ਤੱਕ ਪ੍ਰਸ਼ਾਸਨ ਅਧਿਕਾਰੀ ਜਿਹੜਾ ਕੋਈ ਵੀ ਆ। ਆਹ ਵੇਖੋ।
ਤਾਂ ਪੰਜਾਬ ਚੋਂ ਬਾਹਰ ਨਿਕਲ ਕੇ ਜ਼ਰਾ ਆਪਾਂ ਚੱਲਦੇ ਹਾਂ ਜੰਮੂ ਕਸ਼ਮੀਰ ਵੱਲ। ਜੰਮੂ ਕਸ਼ਮੀਰ ਦੇ ਵਿੱਚ ਇੱਕ ਡੈਮ ਹੈ, ਸਲਾਲ ਡੈਮ, ਰਿਆਸੀ ਇਲਾਕੇ ਦੇ ਵਿੱਚ ਹੈ। ਉੱਥੇ ਦੇ ਕਿਵੇਂ ਹਾਲਾਤ ਨੇ ਇਸ ਵਕਤ ਤੁਹਾਨੂੰ ਉਹ ਦਿਖਾਉਂਦੇ ਹਾਂ। ਡੈਮ ਦੇ ਸਾਰੇ ਹੀ ਫਲੱਡ ਗੇਟਸ ਖੋਲ ਦਿੱਤੇ ਗਏ ਨੇ ਤੇ ਇਹਦਾ ਪਾਣੀ ਚਨਾਬ ਦਰਿਆ ਦੇ ਵਿੱਚ ਜਾ ਰਿਹਾ ਹੈ। ਚਨਾਬ ਦਰਿਆ ਬਹੁਤ ਘੱਟ ਸੰਖਿਆ ਦੇ ਵਿੱਚ ਭਾਰਤ ਵਿੱਚ ਹੈ ਤੇ ਉਦੋਂ ਬਾਅਦ ਇਹ ਪਾਕਿਸਤਾਨ ਚਲਾ ਜਾਂਦਾ ਹੈ। ਇਸੇ ਕਰਕੇ ਪਾਕਿਸਤਾਨ ਦੇ ਵਿੱਚ ਵੀ ਭਿਅੰਕਰ ਤਬਾਹੀ ਦੇ ਹਾਲਾਤ ਨੇ। ਲੇਕਿਨ ਕਿਸ ਤਰੀਕੇ ਦੇ ਨਾਲ ਤਬਾਹੀ ਆ ਰਹੀ ਹੈ, ਭਾਵੇਂ ਪੰਜਾਬ ਹੋਵੇ ਆਪਣਾ ਭਾਰਤ ਵਾਲਾ ਜਾਂ ਫਿਰ ਪਾਕਿਸਤਾਨ ਵਾਲਾ, ਲੇਕਿਨ ਕਿਵੇਂ ਆਸਮਾਨ ਤੋਂ ਆਫਤ ਬਰਸ ਰਹੀ ਹੈ ਤੇ ਉਸ ਤੋਂ ਬਾਅਦ ਡੈਮ ਦੇ ਫਲੱਡ ਗੇਟਸ ਖੋਲ ਦਿੱਤੇ ਗਏ ਨੇ। ਹੁਣ ਆਹ ਤਸਵੀਰਾਂ ਦੇਖੋ, ਤੁਹਾਨੂੰ ਅਸੀਂ ਸਲਾਲ ਡੈਮ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ। ਕਿਵੇਂ ਪਾਣੀ ਦੇਖੋ ਜ਼ਰਾ, ਕਿੰਨੀ ਵੱਡੀ ਸੰਖਿਆ ਦੇ ਵਿੱਚ, ਕਿੰਨੀ ਵੱਡੀ ਮਾਤਰਾ ਦੇ ਵਿੱਚ ਲਗਾਤਾਰ ਡੈਮ ਦੇ ਸਾਰੇ ਹੀ ਫਲੱਡ ਗੇਟਸ ਦੇ ਵਿੱਚੋਂ ਨਿਕਲ ਰਿਹਾ ਹੈ ਤੇ ਇਸ ਦੀ ਆਵਾਜ਼ ਕਈ ਕਿਲੋਮੀਟਰ ਦੂਰ ਤੱਕ, ਯਾਨੀ ਕਿ ਪਾਣੀ ਦੀ ਗੜਗੜਾਹਟ ਕਈ ਕਿਲੋਮੀਟਰ ਦੂਰ ਤੱਕ ਸੁਣਾਈ ਦੇ ਰਹੀ ਹੈ। ਇਹ ਸਲਾਲ ਡੈਮ ਦੇ ਫਲੱਡ ਗੇਟਸ ਖੋਲੇ ਗਏ ਨੇ। ਤਸਵੀਰਾਂ ਤੁਹਾਨੂੰ ਅਸੀਂ ਕੁਝ ਸਮਾਂ ਪਹਿਲਾਂ ਦੀਆਂ ਦਿਖਾ ਰਹੇ ਹਾਂ, ਲੇਟੈਸਟ, ਬਿਲਕੁਲ ਲੇਟੈਸਟ ਤਸਵੀਰਾਂ ਨੇ, ਹੁਣੇ-ਹੁਣੇ ਰਿਕਾਰਡ ਹੋਈਆਂ ਨੇ ਕੁਝ ਸਮਾਂ ਪਹਿਲਾਂ। ਤੇ ਆ ਦੇਖ ਲਓ ਕਿਸ ਤਰੀਕੇ ਨਾਲ ਸਲਾਲ ਡੈਮ ਦੇ ਸਾਰੇ ਹੀ ਫਲੱਡ ਗੇਟਸ ਖੋਲ ਦਿੱਤੇ ਗਏ ਨੇ। ਪਾਣੀ ਦੀ ਗੜਗੜਾਹਟ ਔਰ ਕਿੰਨੀ ਜ਼ੋਰ ਦੇ ਨਾਲ ਪਾਣੀ, ਕਿੰਨੇ ਪ੍ਰੈਸ਼ਰ ਦੇ ਨਾਲ ਡੈਮ ਦੇ ਫਲੱਡ ਗੇਟਸ ਚੋਂ ਨਿਕਲ ਰਿਹਾ ਹੈ ਔਰ ਅੱਗੇ ਦਰਿਆ ਚਨਾਬ ਦਰਿਆ ਦੇ ਵਿੱਚ ਜਾ ਰਿਹਾ ਹੈ। ਹੁਣ ਆ ਤੁਹਾਨੂੰ ਪੂਰੀ ਆਵਾਜ਼ ਵੀ ਸੁਣਾਉਂਦੇ ਹਾਂ ਅਸੀਂ ਕਿਸ ਤਰੀਕੇ ਦੇ ਨਾਲ ਰੌਦਰ ਰੂਪ ਔਰ ਕਿਸ ਤਰੀਕੇ ਨਾਲ ਡਰਾ ਦੇਣ ਵਾਲੀ ਆਵਾਜ਼ ਹੈ। ਤੇ ਇਸੇ ਆਵਾਜ਼ ਨੇ ਭਾਵੇਂ ਉਹ ਭਾਰਤ ਹੋਵੇ ਜਾਂ ਫਿਰ ਪਾਕਿਸਤਾਨ, ਦੋਵਾਂ ਪਾਸੇ ਜਿਹੜੇ ਹੜ੍ਹ ਲਿਆਂਦੇ ਹੋਏ ਨੇ ਤੇ ਲੋਕ ਥਰ-ਥਰ ਕੰਬ ਰਹੇ ਨੇ ਇਸ ਵਕਤ। ਤਾਂ ਰਿਆਸੀ ਜ਼ਿਲ੍ਹੇ ਦੇ ਸਲਾਲ ਡੈਮ ਦੀਆਂ ਤੁਸੀਂ ਤਸਵੀਰਾਂ ਇਸ ਵਕਤ ਦੇਖ ਰਹੇ ਸੀ ਤੇ ਇਸ ਤੋਂ ਬਾਅਦ ਵਾਪਸ ਤੁਹਾਨੂੰ ਪੰਜਾਬ ਦਾ ਰੁਖ ਕਰਾਉਂਦੇ ਹਾਂ। ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ, ਉਹਦੀਆਂ ਕੁਝ ਹੋਰ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਖਾਲਸਾਈ ਧਰਤੀ ਅਨੰਦਪੁਰ ਸਾਹਿਬ ਦਾ ਵੀ ਰੁਖ ਕਰ ਲੈਂਦੇ ਹਾਂ। ਕਿਸ ਤਰੀਕੇ ਦੇ ਨਾਲ ਜੋ ਇੱਕ ਦੋ ਦਿਨ ਤੱਕ ਪਹਿਲਾਂ ਸੜਕਾਂ ਦਿਖਾਈ ਦੇ ਰਹੀਆਂ ਸੀ, ਹੁਣ ਅਨੰਦਪੁਰ ਸਾਹਿਬ ਸ਼ਹਿਰ ਦੀਆਂ ਸੜਕਾਂ ਵੀ ਗਾਇਬ ਹੋਣ ਲੱਗ ਪਈਆਂ ਨੇ ਔਰ ਸੜਕਾਂ ਦੇ ਉੱਤੇ ਇਸ ਵਕਤ ਵਾਹਨ ਨਹੀਂ ਬਲਕਿ ਸਿਰਫ ਔਰ ਸਿਰਫ ਸੈਲਾਬ ਹੈ, ਪਾਣੀ ਹੈ। ਔਰ ਕਿਸ ਤਰੀਕੇ ਦਾ ਮੰਜ਼ਰ ਹੈ ਉਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਿਸ ਤਰੀਕੇ ਦੇ ਨਾਲ ਅਨੰਦਪੁਰ ਸ਼ਹਿਰ ਦੇ ਵਿੱਚ ਵੀ ਹੁਣ ਪਾਣੀ ਵੜ ਚੁੱਕਿਆ ਹੈ, ਪਾਣੀ ਚਾਰੇ ਪਾਸੇ ਹੀ ਦਿਖਾਈ ਦੇ ਰਿਹਾ ਹੈ, ਲੋਕਾਂ ਦੇ ਵਿੱਚ ਹਾਹਾਕਾਰ ਹੈ। ਲੇਕਿਨ ਹਾਲੇ ਇਸ ਥਾਂ ਦੇ ਉੱਤੇ ਉਸ ਲੈਵਲ ਦੇ ਹਾਲਾਤ ਖਰਾਬ ਨਹੀਂ ਹੋਏ ਜਿੰਨੇ ਕਿ ਹੋਰ ਮਾਝੇ ਜਾਂ ਫਿਰ ਦੁਆਬੇ ਦੇ ਕੰਢੀ ਖੇਤਰਾਂ ਦੇ ਵਿੱਚ ਹੋਏ ਹੋਏ ਨੇ। ਆਹ ਤਸਵੀਰਾਂ ਅਨੰਦਪੁਰ ਸਾਹਿਬ ਦੀਆਂ, ਅਨੰਦਪੁਰ ਸਾਹਿਬ ਸ਼ਹਿਰ ਦੀਆਂ ਤਸਵੀਰਾਂ ਇਸ ਵਕਤ ਤੁਹਾਡੀ ਸਕਰੀਨ ਦੇ ਉੱਤੇ ਨੇ। ਲਗਾਤਾਰ ਜੋ ਆਲੇ ਦੁਆਲੇ ਤੋਂ ਦਰਿਆ ਵਹਿੰਦੇ ਨੇ, ਨਹਿਰਾਂ ਵਹਿੰਦੀਆਂ ਨੇ, ਪੂਰੇ ਤਰੀਕੇ ਨਾਲ ਓਵਰਫਲੋ ਹੋ ਰਹੀਆਂ ਨੇ। ਜੋ ਪਾਣੀ ਹੈ ਉਹ ਨਹਿਰਾਂ ਤੋਂ ਆਪਣੀ ਹੱਦ ਤੋੜ ਕੇ ਸ਼ਹਿਰ ਦੇ ਵਿੱਚ ਦਾਖਲ ਹੋ ਚੁੱਕਿਆ ਹੈ, ਹਾਹਾਕਾਰ ਮਚੀ ਹੋਈ ਹੈ। ਔਰ ਬਿਲਕੁਲ ਉਸ ਦੇ ਨਜ਼ਦੀਕ ਹੀ ਅਨੰਦਪੁਰ ਸਾਹਿਬ ਦੇ ਨਾਲ ਹੀ ਜਿਹੜਾ ਕਿ ਇੱਕ ਖੇਡ ਗਰਾਊਂਡ ਵੀ ਹੈ ਜਿੱਥੇ ਖਾਲਸਾਈ ਖੇਡਾਂ ਹੁੰਦੀਆਂ ਨੇ, ਉਸ ਇਲਾਕੇ ਦੇ ਵਿੱਚ ਯਾਨੀ ਚਰਨ ਗੰਗਾ ਸਟੇਡੀਅਮ ਦੇ ਬਿਲਕੁਲ ਨਾਲ ਵਾਲਾ ਇਲਾਕਾ ਜਿੱਥੋਂ ਦਰਿਆ ਲੰਘਦਾ, ਉਸ ਦੀਆਂ ਤਸਵੀਰਾਂ ਤੁਸੀਂ ਦੇਖ ਲਓ। ਹੁਣ ਆਹ ਮੇਨ ਰੋਡ ਵੀ ਤੁਸੀਂ ਦੇਖ ਲਓ, ਅਨੰਦਪੁਰ ਸਾਹਿਬ ਦਾ ਮੇਨ ਹਾਈਵੇ ਹੈ ਜਿਹੜਾ ਕਿ ਅੱਗੇ ਚੰਡੀਗੜ੍ਹ ਨੂੰ ਕਨੈਕਟ ਹੁੰਦਾ ਹੈ ਤੇ ਕਿਸ ਤਰੀਕੇ ਨਾਲ ਤੇ ਇੱਕ ਪਾਸੇ ਨੂੰ ਇਹ ਹਿਮਾਚਲ ਦੇ ਵਿੱਚ ਐਂਟਰ ਹੋ ਜਾਂਦਾ ਹੈ ਤੇ ਉੱਥੇ ਕਿਸ ਤਰੀਕੇ ਦੇ ਹਾਲਾਤ ਨੇ ਇਸ ਵਕਤ ਦੇਖ ਲਿਓ। ਪੂਰੇ ਤਰੀਕੇ ਦੇ ਨਾਲ ਮਿੱਟੀ ਵਾਲਾ ਪਾਣੀ ਯਾਨੀ ਦਰਿਆਵਾਂ ਦਾ ਪਾਣੀ ਸ਼ਹਿਰ ਦੇ ਵਿੱਚ ਵੜ ਚੁੱਕਿਆ ਹੈ। ਉਸੇ ਪਾਣੀ ਨੇ ਸੜਕਾਂ ਦੇ ਉੱਤੇ ਆਪਣਾ ਪੂਰੇ ਤਰੀਕੇ ਨਾਲ ਕਬਜ਼ਾ ਕਰ ਲਿੱਤਾ ਹੋਇਆ ਹੈ। ਇਹ ਜਿਹੜੀ ਰੋਡ ਹੈ ਇਹ ਅੱਗੇ ਸਿੱਧਾ ਚਰਨ ਗੰਗਾ ਸਟੇਡੀਅਮ ਵੱਲ ਜਾਂਦੀ ਹੈ ਜਿੱਥੇ ਹੋਲਾ ਮਹੱਲਾ ਵੀ ਮਨਾਇਆ ਜਾਂਦਾ ਹੈ ਹੋਰ ਖਾਲਸਾਈ ਖੇਡਾਂ ਵੀ ਹੁੰਦੀਆਂ ਨੇ ਚਰਨ ਗੰਗਾ ਸਟੇਡੀਅਮ ਦੇ ਵਿੱਚ, ਬਿਲਕੁਲ ਉਸ ਦੇ ਨਜ਼ਦੀਕ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਔਰ ਸਭ ਤੋਂ ਵੱਧ ਅਨੰਦਪੁਰ ਸਾਹਿਬ ਵਾਲੇ ਇਲਾਕੇ ਦੇ ਵਿੱਚ ਜਾਂ ਫਿਰ ਨੰਗਲ ਏਰੀਆ ਦੇ ਵਿੱਚ ਜਿਹੜੀ ਮਾਰ ਪੈਂਦੀ ਹੈ, ਉਹ ਸਵਾਨ ਨਦੀ ਕਰਕੇ ਪੈਂਦੀ ਹੈ, ਜਿਹੜੀ ਹਿਮਾਚਲ ਪ੍ਰਦੇਸ਼ ਤੋਂ ਵਹਿੰਦੀ ਹੋਈ ਸਤਲੁਜ ਦਰਿਆ ਦੇ ਵਿੱਚ ਆ ਕੇ ਮਿਲ ਜਾਂਦੀ ਹੈ। ਜਦੋਂ ਹਿਮਾਚਲ ਪ੍ਰਦੇਸ਼ ਦੇ ਉੱਪਰੀ ਇਲਾਕੇ ਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਸਵਾਨ ਨਦੀ ਅਕਸਰ ਹੀ ਉਫਾਨ ਦੇ ਉੱਤੇ ਆਉਂਦੀ ਹੈ ਤੇ ਲਬਾਲਬ ਹੁੰਦਾ ਹੋਇਆ ਪਾਣੀ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ ਤੇ ਉਹੀ ਸਤਲੁਜ ਦਰਿਆ ਦਾ ਪਾਣੀ ਫਿਰ ਨੰਗਲ ਵਾਲੇ ਏਰੀਆ ਦੇ ਵਿੱਚ, ਅਨੰਦਪੁਰ ਸਾਹਿਬ ਦੇ ਏਰੀਆ ਦੇ ਵਿੱਚ ਭਿਅੰਕਰ ਤਬਾਹੀ ਮਚਾਉਂਦਾ ਹੈ। ਤੇ ਉਸੇ ਕਾਰਨ ਹੁਣ ਆਹ ਦੇਖ ਲਓ, ਜੋ ਪਹਾੜਾਂ ਦੇ ਵਿੱਚ ਹਿਮਾਚਲ 'ਚ ਬਰਸਾਤ ਹੋ ਰਹੀ ਹੈ, ਸਵਾਨ ਨਦੀ ਪਿਛਲੇ ਲਗਾਤਾਰ 10-15 ਦਿਨਾਂ ਤੋਂ ਪੂਰੇ ਤਰੀਕੇ ਨਾਲ ਓਵਰਫਲੋ ਚੱਲ ਰਹੀ ਹੈ। ਉਹਦਾ ਪਾਣੀ ਹਿਮਾਚਲ 'ਚ ਵੀ ਤਬਾਹੀ ਮਚਾ ਰਿਹਾ ਤੇ ਅੱਗੇ ਆ ਕੇ ਪੰਜਾਬ 'ਚ ਵੀ ਮਚਾ ਰਿਹਾ ਹੈ। ਇਹ ਉਹੀ ਤਬਾਹੀ ਦਾ ਮੰਜ਼ਰ, ਇਹ ਉਹੀ ਤਬਾਹੀ ਦਾ ਗਵਾਹ ਇਹ ਤਸਵੀਰਾਂ ਨੇ ਜਿਹੜੀਆਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਤੁਹਾਨੂੰ ਕੁਝ ਹੋਰ ਤਸਵੀਰਾਂ ਵੀ ਦਿਖਾ ਦਿੰਦੇ ਆ ਨੰਗਲ ਦੀਆਂ, ਨੰਗਲ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਅਨੰਦਪੁਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਨੰਗਲ, ਕਿਸ ਤਰੀਕੇ ਦੇ ਨਾਲ ਜੋ ਭਾਰੀ ਬਰਸਾਤ ਹੋਈ ਹੈ, ਬਰਸਾਤ ਤੋਂ ਬਾਅਦ ਲਗਾਤਾਰ ਪਹਾੜਾਂ 'ਚੋਂ ਪਾਣੀ ਰੁੜਦਾ ਹੋਇਆ ਥੱਲੇ ਆ ਰਿਹਾ ਹੈ। ਨਾਲ ਹੀ ਨੰਗਲ ਡੈਮ ਬਣਿਆ ਹੋਇਆ ਹੈ ਤੇ ਉਸੇ ਕਰਕੇ ਸਭ ਤੋਂ ਵੱਧ ਪ੍ਰਭਾਵ ਵੀ ਇਸ ਇਲਾਕੇ ਦੇ ਵਿੱਚ ਅਕਸਰ ਪੈਂਦਾ ਹੈ। ਜਦੋਂ ਵੀ ਨੰਗਲ ਪਾਣੀ ਡੈਮ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾਂਦਾ, ਪਹਿਲਾਂ ਭਾਖੜਾ ਫਿਰ ਅੱਗੇ ਨੰਗਲ ਦੇ ਵਿੱਚੋਂ ਜਦ ਪਾਣੀ ਰਿਲੀਜ਼ ਕੀਤਾ ਜਾਂਦਾ ਤਾਂ ਇਸ ਇਲਾਕੇ ਦੇ ਵਿੱਚ ਮਾਰ ਕਾਫੀ ਜ਼ਿਆਦਾ ਹੁੰਦੀ ਹੈ। ਤੇ ਉਹੀ ਮਾਰ ਦੀਆਂ ਤਸਵੀਰਾਂ, ਸੜਕ ਹੀ ਗਾਇਬ ਹੋ ਚੁੱਕੀ ਹੈ, ਸੜਕ ਪੂਰੇ ਤਰੀਕੇ ਦੇ ਨਾਲ ਟੁੱਟ ਚੁੱਕੀ ਹੈ, ਸੜਕ ਹੀ ਨਹੀਂ ਹੈ, ਨਿੱਚੋਂ ਮਿੱਟੀ ਰੇਤਾ ਸਭ ਕੁਝ ਪੱਥਰ ਬਜਰੀ ਨਿਕਲ ਆਇਆ ਹੈ, ਸੜਕ ਖਰਾਬ। ਲੋਕਾਂ ਨੇ ਵੀਡੀਓ ਬਣਾ ਕੇ ਜਾਰੀ ਕੀਤੀ ਹੈ, ਪੇਸ਼ ਕੀਤੀ ਹੈ, ਤੁਹਾਨੂੰ ਇਹ ਪੂਰੀ ਸੁਣਾਉਂਦੇ ਹਾਂ ਲੋਕ ਆਪਣਾ ਦੁੱਖੜਾ ਕਿਵੇਂ ਰੋ ਰਹੇ ਨੇ। ਤਾਂ ਪਹਾੜਾਂ 'ਚ ਬੱਦਲ ਫਟ ਰਹੇ ਨੇ, ਮੈਦਾਨੀ ਇਲਾਕਿਆਂ ਦੇ ਵਿੱਚ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਉੱਤੋਂ ਡੈਮ ਦੇ ਵਿੱਚੋਂ ਲਗਾਤਾਰ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਇਹ ਤਿੰਨੇ ਸਿਚੁਏਸ਼ਨ ਜਦ ਇਕੱਠੀਆਂ ਮਿਲਦੀਆਂ ਨੇ ਤਾਂ ਉਸ ਤੋਂ ਬਾਅਦ ਇੱਕ ਤਬਾਹੀ ਨੁਮਾ ਚੀਜ਼ ਸਾਹਮਣੇ ਆਂਦੀ ਹੈ ਕੁਦਰਤ ਦੀ ਪ੍ਰਕੋਪੀ, ਤੇ ਉਹੀ ਇਸ ਵਕਤ ਪੰਜਾਬ ਨੂੰ ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਦੀ ਜਿਵੇਂ ਬੁਰੀ ਨਜ਼ਰ ਹੀ ਲੱਗ ਗਈ ਹੋਵੇ। ਨਾ ਤਾਂ ਬੱਦਲ ਫਟਣੋਂ ਹਿਮਾਚਲ 'ਚ ਰੁਕ ਰਹੇ ਨੇ ਤੇ ਨਾ ਹੀ ਪੰਜਾਬ 'ਚ ਬਰਸਾਤ ਰੁਕ ਰਹੀ ਹੈ, ਤੇ ਉੱਤੋਂ ਡੈਮ ਦੇ ਵਿੱਚੋਂ ਲਗਾਤਾਰ ਪਾਣੀ ਵੀ ਰਿਲੀਜ਼ ਕੀਤਾ ਜਾ ਰਿਹਾ ਹੈ। ਹੁਣ ਤੁਹਾਨੂੰ ਭਾਖੜਾ ਡੈਮ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਲਗਾਤਾਰ ਫਲੱਡ ਗੇਟਸ ਨੂੰ ਕੰਟਰੋਲ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ, ਲੇਕਿਨ ਇੱਕ ਗੱਲ ਹੋਰ ਅਹਿਮ ਹੈ ਕਿ ਇਨਫਲੋ ਜਿੰਨਾ ਭਾਖੜਾ ਡੈਮ ਦੇ ਵਿੱਚ ਹੈ ਉਸ ਤੋਂ ਕਿਤੇ ਘੱਟ ਪਾਣੀ ਛੱਡਿਆ ਜਾ ਰਿਹਾ ਹੈ, ਕਿਉਂਕਿ ਜੇ ਓਨਾ ਹੀ ਪਾਣੀ ਛੱਡ ਦਿੱਤਾ ਤਾਂ ਲਗਾਤਾਰ ਤਬਾਹੀ ਦੇ ਨਿਸ਼ਾਨ ਹੋਰ ਵੀ ਸਾਹਮਣੇ ਆਉਂਦੇ ਰਹਿਣਗੇ। ਇਸੇ ਕਰਕੇ ਪਾਣੀ ਘੱਟ ਛੱਡਿਆ ਜਾ ਰਿਹਾ ਹੈ, ਆ ਭਾਖੜਾ ਡੈਮ 'ਚ ਜ਼ਿਆਦਾ ਰਿਹਾ। ਇਹਦਾ ਨਤੀਜਾ ਇਹ ਹੋ ਰਿਹਾ ਕਿ ਭਾਖੜਾ ਡੈਮ ਵੀ ਪੂਰਾ ਲਬਾਲਬ ਭਰਿਆ ਹੋਇਆ ਹੈ। ਸਿਰਫ ਔਰ ਸਿਰਫ 7.5 ਫੁੱਟ ਦਾ ਫਰਕ ਬਾਕੀ ਹੈ ਖਤਰੇ ਦੇ ਨਿਸ਼ਾਨ ਤੋਂ। ਬੀਤੇ ਦਿਨ ਦੀ ਜੇਕਰ ਗੱਲ ਕਰੀਏ, ਕਰੀਬ 12-15 ਘੰਟੇ ਪਹਿਲਾਂ ਦੀ, ਤਾਂ 7 ਫੁੱਟ ਹਲੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਹੇਠਾਂ ਸੀ, ਜੋ ਕਿ ਹੁਣ ਹੋਰ ਵੀ ਜ਼ਿਆਦਾ ਘਟ ਗਿਆ ਇਹਨਾਂ ਦਾ ਫਰਕ। ਹੁਣ ਸਿਰਫ 6.5 ਫੁੱਟ ਰਹਿ ਗਿਆ। ਤੇ ਉਹਦੀਆਂ ਤਸਵੀਰਾਂ, ਭਾਖੜਾ ਡੈਮ ਦੀਆਂ ਵੀ ਤਸਵੀਰਾਂ, ਤੇ ਦੂਸਰੇ ਪਾਸੇ ਜੋ ਲੇਟੈਸਟ ਹੁਣੀ 1 ਸਤੰਬਰ ਦਾ ਅੰਕੜਾ ਜਾਰੀ ਕੀਤਾ ਹੈ ਭਾਖੜਾ ਡੈਮ ਦਾ ਵਾਟਰ ਲੈਵਲ ਦਾ, ਉਹ ਤੁਹਾਨੂੰ ਦਿਖਾਉਂਦੇ ਆ। ਭਾਖੜਾ ਡੈਮ ਦੇ ਵਿੱਚ ਵਾਟਰ ਸਟੋਰੇਜ 1680 ਫਿੱਟ ਦੀ ਹੈਗੀ ਹੈ, ਲੇਕਿਨ ਹੁਣ ਜੇਕਰ ਦੇਖੀਏ 1673.47 ਹੋ ਚੁੱਕਿਆ ਹੈ, ਯਾਨੀ ਕਿ ਕਰੀਬ 6.5 ਫੁੱਟ, ਸਿਰਫ ਔਰ 6.5 ਫੁੱਟ ਦਾ ਫਾਸਲਾ ਬਾਕੀ ਹੈ ਪਾਣੀ ਔਰ ਖਤਰੇ ਦੇ ਨਿਸ਼ਾਨ ਤੋਂ। ਜੇਕਰ 6.5 ਫੁੱਟ ਪਾਣੀ ਹੋਰ ਚੜ ਜਾਂਦਾ ਹੈ ਤਾਂ ਪਾਣੀ ਓਵਰਫਲੋ ਕਰ ਸਕਦਾ ਹੈ। ਇਹ ਸਿਚੁਏਸ਼ਨ ਨਹੀਂ ਪੈਦਾ ਹੁੰਦੀ ਹੁੰਦੀ, ਇਸੇ ਕਰਕੇ ਫਲੱਡ ਗੇਟ ਖੋਲੇ ਜਾਂਦੇ ਆ। ਤੇ ਜੇਕਰ ਪਾਣੀ ਹੋਰ ਵੱਧਦਾ ਹੈ ਤੇ ਹੋਰ ਜ਼ਿਆਦਾ ਕੰਟਰੋਲ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾਊਗਾ। ਹੋਰ ਪਾਣੀ ਜ਼ਿਆਦਾ ਛੱਡੇ ਜਾਣ ਦਾ ਇੱਕੋ ਇੱਕ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਹੋਰ ਜ਼ਿਆਦਾ ਖਰਾਬ ਹੋਣਗੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਉੱਤੇ ਇਸ ਵਕਤ ਰੈੱਡ ਅਲਰਟ ਬਣਿਆ ਹੋਇਆ ਹੈ, ਪੰਜਾਬ ਹਲੇ ਹੋਰ ਡੁੱਬੇਗਾ। ਕਿਉਂ? ਕਿਉਂਕਿ ਲਗਾਤਾਰ ਵਾਟਰ ਰਿਲੀਜ਼ ਕੀਤਾ ਜਾ ਰਿਹਾ ਡੈਮਸ ਦੇ ਵਿੱਚੋਂ ਔਰ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ। ਲਗਾਤਾਰ ਰੁਕ ਰੁਕ ਕੇ ਪੰਜਾਬ 'ਚ ਬਰਸਾਤ ਹੋ ਰਹੀ ਹੈ ਪਿਛਲੇ 2 ਦਿਨਾਂ ਤੋਂ। ਹਾਲਾਂਕਿ ਬੀਤੇ ਜੇਕਰ ਆਪਾਂ ਪਰਸੋਂ ਦੀ ਗੱਲ ਕਰੀਏ ਤਾਂ ਧੁੱਪ ਜ਼ਰੂਰ ਨਿਕਲੀ ਸੀ, ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਹੁਣ ਸੂਰਜ ਦੇਵਤਾ ਨਿਕਲਣਗੇ, ਜੋ ਪੰਜਾਬ ਦੇ ਉੱਤੇ ਕਾਲਾ ਸਾਇਆ ਛਾਇਆ ਹੋਇਆ ਹੈ ਇਹ ਛਟੇਗਾ, ਲੇਕਿਨ ਨਹੀਂ। ਹੁਣ ਫੇਰ ਪਿਛਲੇ 2 ਦਿਨਾਂ ਤੋਂ ਰੁਕ ਰੁਕ ਕੇ ਜਿਸ ਤਰੀਕੇ ਨਾਲ ਬਰਸਾਤ ਹੋ ਰਹੀ ਹੈ, ਉਹਦਾ ਸਭ ਤੋਂ ਔਖਾ ਕੰਮ ਇਹ ਹੈ ਕਿ ਲਗਾਤਾਰ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਪਾਣੀ ਹੜ੍ਹਾਂ ਦਾ ਚੜ੍ਹਨਾ ਹੋਰ ਵੀ ਲਗਾਤਾਰ ਜਾਰੀ ਹੈ, ਬਾਦਸਤੂਰ ਜਾਰੀ ਹੈ। ਲਗਾਤਾਰ ਭਾਖੜਾ ਡੈਮ ਦੀਆਂ ਤਸਵੀਰਾਂ ਦਿਖਾਈਆਂ ਨੇ ਹੁਣ ਤੁਹਾਨੂੰ ਅਸੀਂ। ਇਸ ਤੋਂ ਬਾਅਦ ਤੁਹਾਨੂੰ ਪੰਜਾਬ ਦੇ ਹੁਣ ਹਾਲਾਤ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਸਵੇਰ ਤੋਂ ਅੱਜ ਹੀ, ਯਾਨੀ 1 ਸਤੰਬਰ ਨੂੰ, ਕਿਉਂ ਕਹਿ ਰਿਹਾ ਕਿ ਬੜਾ ਭਾਰਾ ਦਿਨ ਹੈ ਅੱਜ, ਲਗਾਤਾਰ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ, ਕੀ ਹਾਲਾਤ ਬਣੇ ਹੋਏ ਨੇ ਬਰਸਾਤ ਦੇ ਨਾਲ। ਆ ਤਸਵੀਰਾਂ ਤੁਹਾਨੂੰ ਜਲੰਧਰ ਤੇ ਲੈ ਕੇ ਚੱਲਦੇ ਹਾਂ। ਜਲੰਧਰ ਦੀਆਂ ਤਸਵੀਰਾਂ, ਲਗਾਤਾਰ ਪਿਛਲੀ ਰਾਤ ਤੋਂ ਬਾਰਿਸ਼ ਹੋ ਰਹੀ ਹੈ। ਰਾਤ ਬਾਰਿਸ਼ ਹੁੰਦੀ ਰਹੀ, ਦਿਨ ਚੜ੍ਹਦੇ ਸਾਰ ਕੁਝ ਸਮਾਂ ਲੋਕਾਂ ਨੂੰ ਲੱਗਿਆ ਸ਼ਾਇਦ ਰਾਹਤ ਮਿਲੇਗੀ, ਲੇਕਿਨ ਨਹੀਂ, ਰਾਹਤ ਨਹੀਂ ਸੀ। ਉਹ ਇੱਕ ਵਾਰ ਫੇਰ ਤੋਂ ਬਰਸਾਤ ਪੈਣ ਲੱਗੀ ਤੇ ਰਾਤ ਦੀ ਬਰਸਾਤ ਹੁਣ ਤੱਕ ਲਗਾਤਾਰ ਰੁਕ ਰੁਕ ਕੇ ਜਾਰੀ ਹੈ। ਦੋ ਤਸਵੀਰਾਂ ਰਾਤ ਦੀਆਂ ਔਰ ਦਿਨ ਦੀਆਂ ਤਸਵੀਰਾਂ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ, ਲੋਕਾਂ ਦੇ ਜਿਹੜੇ ਬੈੱਡ ਨੇ ਉਹ ਪਾਣੀ ਦੇ ਵਿੱਚ ਸਮਾ ਚੁੱਕੇ ਨੇ, ਜੋ ਹੋਰ ਸੋਫਾ ਸੈੱਟ ਹੋ ਗਿਆ, ਘਰ ਦਾ ਹੋਰ ਸਮਾਨ ਹੋ ਗਿਆ, ਸਾਰਾ ਪਾਣੀ ਦੇ ਵਿੱਚ ਜਲਮਗਨ ਹੋਇਆ ਦਿਖਾਈ ਦੇ ਰਿਹਾ ਹੈ। ਦੂਸਰੇ ਪਾਸੇ ਜਲੰਧਰ ਦੀ ਸਭ ਤੋਂ ਪੌਸ਼ ਇਲਾਕਾ ਸੈਂਟਰਲ ਟਾਊਨ ਜਾਂ ਫਿਰ ਹੋਰ ਜਿਹੜੇ ਮਾਡਲ ਟਾਊਨ ਦੇ ਇਲਾਕੇ ਨੇ, ਉਹ ਵੀ ਕਿਵੇਂ ਪਾਣੀ ਦੇ ਵਿੱਚ ਡੁੱਬੇ ਹੋਏ ਦਿਖਾਈ ਦੇ ਰਹੇ ਨੇ। ਆ ਦੋ ਤਸਵੀਰਾਂ ਉਸ ਦੀਆਂ ਗਵਾਹ ਨੇ ਔਰ ਵਾਹਨ ਰੇਂਗਦੇ ਹੋਏ ਦਿਖਾਈ ਦੇ ਰਹੇ ਨੇ ਪਾਣੀ ਦੇ ਵਿੱਚ। ਪਹਿਲੀ ਤਸਵੀਰ ਉਸ ਰਾਤ ਦੀ ਜਦੋਂ ਲਗਾਤਾਰ ਬਰਸਾਤ ਹੋਈ, ਲੋਕਾਂ ਨੇ ਸਵੇਰੇ ਉੱਠ ਕੇ ਦੇਖਿਆ ਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਸੀ। ਬੈੱਡਾਂ ਦੇ ਨਾਲ ਯਾਨੀ ਕਿ ਅੱਧਾ ਅੱਧਾ ਫੁੱਟ ਤੋਂ ਵੀ ਵੱਧ ਪਾਣੀ ਘਰਾਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਘਰਾਂ ਦਾ ਸਮਾਨ ਤੈਰਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਸੜਕਾਂ ਤੇ ਦੇਖੀਏ ਤਾਂ ਸੜਕਾਂ ਦਾ ਵੀ ਮੰਜ਼ਰ ਹੋਰ ਜ਼ਿਆਦਾ ਭਿਆਨਕ ਹੈ। ਇੰਜ ਲੱਗਦਾ ਹੈ ਕਿ ਇਹ ਮਕਾਨ ਔਰ ਗਲੀਆਂ ਨਹਿਰਾਂ ਦੇ ਕਿਨਾਰਿਆਂ ਤੇ ਬਣਾ ਦਿੱਤੀਆਂ ਗਈਆਂ ਹੋਣ, ਲੇਕਿਨ ਇਹ ਨਹਿਰਾਂ ਨਹੀਂ ਏ, ਇਹ ਸੜਕਾਂ ਨੇ। ਸੜਕਾਂ ਬਿਲਕੁਲ ਜਲਮਗਨ ਹੋ ਚੁੱਕੀਆਂ ਨੇ। ਲੱਗਦਾ ਇਸੇ ਤਰੀਕੇ ਨਾਲ ਹੈ ਕਿ ਜਿਵੇਂ ਨਹਿਰ ਦੇ ਦੋਨੇ ਕੰਢਿਆਂ ਦੇ ਉੱਤੇ ਵੱਡੀਆਂ ਵੱਡੀਆਂ ਇਮਾਰਤਾਂ ਖੜੀਆਂ ਕਰ ਦਿੱਤੀਆਂ ਹੋਣ। ਸੜਕ ਬਿਲਕੁਲ ਗਾਇਬ ਹੈ। ਕਿਉਂ? ਕਿਉਂਕਿ ਅੱਧਾ ਫੁੱਟ ਤੋਂ ਵੀ ਜ਼ਿਆਦਾ ਪਾਣੀ ਚੜ੍ਹ ਚੁੱਕਿਆ ਹੈ। ਲਗਾਤਾਰ ਦੁਆਬਾ ਇਲਾਕੇ ਦੇ ਵਿੱਚ ਵੀ ਪਾਣੀ ਮਾਰ ਕਰ ਰਿਹਾ, ਮਾਝਾ ਇਲਾਕੇ ਦੇ ਵਿੱਚ ਵੀ ਕਰ ਰਿਹਾ। ਮਾਲਵਾ ਕਿਤੇ ਨਾ ਕਿਤੇ ਥੋੜਾ ਜਿਹਾ ਬਚਿਆ ਹੋਇਆ ਸੀ, ਲੇਕਿਨ ਹੁਣ ਮਾਲਵੇ ਨੂੰ ਵੀ ਕਿਸੇ ਦੀ ਲੱਗਦਾ ਹੈ ਬੁਰੀ ਨਜ਼ਰ ਲੱਗਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਬਰਸਾਤ ਪੈ ਰਹੀ ਹੈ ਤੇ ਉਸ ਦੇ ਕਾਰਨ ਜਿਹੜੇ ਮਾਲਵੇ ਦੀਆਂ ਨਦੀਆਂ ਨੇ ਉਹ ਵੀ ਹੁਣ ਹੌਲੀ ਹੌਲੀ ਚੜ੍ਹਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਆਹ ਜਲੰਧਰ ਦੀਆਂ ਤਸਵੀਰਾਂ ਨੇ ਔਰ ਉਸ ਤੋਂ ਬਾਅਦ ਰਾਜਪੁਰੇ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਰਾਜਪੁਰੇ ਦੇ ਕੀ ਹਾਲਾਤ ਨੇ, ਰਾਜਪੁਰਾ ਦੇ ਵਿੱਚ ਵੀ ਬਰਸਾਤ ਪੈ ਰਹੀ ਹੈ। ਦੁਆਬੇ ਦੀਆਂ ਦਿਖਾਈਆਂ ਤੇ ਹੁਣ ਮਾਲਵੇ ਇਲਾਕੇ ਦੀਆਂ ਦੇਖ ਲਓ। ਮਾਲਵੇ 'ਚ ਵੀ ਲਗਾਤਾਰ ਮੀਂਹ ਪੈ ਰਿਹਾ ਹੈ। ਮਾਲਵੇ 'ਚ ਮੀਂਹ ਪੈਣ ਦਾ ਹੀ ਕਾਰਨ ਹੈ ਕਿ ਜਿਹੜਾ ਘੱਗਰ ਦਰਿਆ ਵਾ ਉਹ ਉਫਾਨ ਦੇ ਉੱਤੇ ਹੈ। ਖੈਰ, ਤੁਹਾਨੂੰ ਆ ਤਸਵੀਰਾਂ ਪਹਿਲਾਂ ਇੱਕ ਵਾਰ ਦਿਖਾ ਰਹੇ ਹਾਂ ਅਸੀਂ ਕਿਵੇਂ ਪੂਰੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ। ਇਸੇ ਬਰਸਾਤ ਦਾ ਕਾਰਨ ਹੈ ਕਿ ਹੁਣ ਜਿੰਨੇ ਵੀ ਨਦੀਆਂ ਨਾਲੇ ਨੇ ਸਾਰੇ ਉਫਾਨ ਦੇ ਉੱਤੇ ਨੇ। ਘੱਗਰ ਦੇ ਨਜ਼ਦੀਕ ਵੀ ਪ੍ਰਸ਼ਾਸਨ ਨੇ ਕਈ ਵਾਰ ਲੋਕਾਂ ਨੂੰ ਚੇਤਾਇਆ ਹੋਇਆ ਕਿ ਨਜ਼ਦੀਕ ਨਾ ਜਾਓ, ਕਿਉਂਕਿ ਜੇਕਰ ਪਿੱਛੋਂ ਪਾਣੀ ਜ਼ਿਆਦਾ ਰਿਲੀਜ਼ ਕੀਤਾ ਜਾਂਦਾ, ਪਿੱਛੋਂ ਪਾਣੀ ਆਉਂਦਾ ਹੈ ਤਾਂ ਹਾਲਾਤ ਖਰਾਬ ਹੋ ਸਕਦੇ ਨੇ। ਹੁਣ ਆਹ ਘੱਗਰ ਦਰਿਆ ਦੀਆਂ ਤਸਵੀਰਾਂ ਤੁਸੀਂ ਦੇਖ ਲਓ। ਹਾਲਾਂਕਿ ਇਹਦੇ ਵਿੱਚ ਜੰਗਲੀ ਬੂਟੀ ਹਲੇ ਵੀ ਉੱਗੀ ਹੋਈ ਹੈ। ਇਹ ਲਗਾਤਾਰ ਸਵਾਲੀਆ ਨਿਸ਼ਾਨ ਵੀ ਪੰਜਾਬ ਸਰਕਾਰ ਤੇ ਲੱਗ ਰਹੇ ਨੇ। ਸਭ ਤੋਂ ਵੱਧ ਜ਼ੋਰਾਂ ਸ਼ੋਰਾਂ ਨਾਲ ਅਕਾਲੀ ਦਲ ਨੇ ਮੁੱਦਾ ਬੜਾ ਚੁੱਕਿਆ ਹੈ ਕਿ ਜੇਕਰ ਸਮਾਂ ਰਹਿੰਦੇ ਨਦੀਆਂ ਦੀ ਖੁਦਾਈ ਕੀਤੀ ਹੁੰਦੀ, ਮਿੱਟੀ ਸਾਫ਼ ਕੀਤੀ ਹੁੰਦੀ ਔਰ ਜੰਗਲੀ ਬੂਟੀ ਦੀ ਸਫਾਈ ਕੀਤੀ ਹੁੰਦੀ ਤਾਂ ਅੱਜ ਇੰਨੇ ਭਿਅੰਕਰ ਹਾਲਾਤ ਨਾ ਹੁੰਦੇ, ਇੰਨੇ ਮਾੜੇ ਹਾਲਾਤ ਨਾ ਹੁੰਦੇ ਜਿੰਨੇ ਅੱਜ ਹੋ ਚੁੱਕੇ ਨੇ। ਇਸੇ ਕਰਕੇ ਲਗਾਤਾਰ ਪੰਜਾਬ ਦੀ ਕੋਈ ਵੀ ਸਿਆਸੀ ਪਾਰਟੀ ਹੋਵੇ ਇੱਕ ਸੁਰ ਦੇ ਵਿੱਚ ਅੱਜ aam aadmi party ਨੂੰ ਕਟਘਰੇ ਦੇ ਵਿੱਚ ਖੜਾ ਕਰ ਰਹੀ ਹੈ। ਕਿਉਂ? ਕਿਉਂਕਿ ਜੇਕਰ ਸਮਾਂ ਰਹਿੰਦੇ ਫੰਡ ਰਿਲੀਜ਼ ਕਰਕੇ ਨਦੀਆਂ ਨਹਿਰਾਂ ਦੀ ਸਫਾਈ ਕਰਾਈ ਹੁੰਦੀ ਤਾਂ ਅੱਜ ਹਾਲਾਤ ਇੰਨੇ ਜ਼ਿਆਦਾ ਖਰਾਬ ਨਹੀਂ ਹੋਣੇ ਸੀ ਜਿੰਨੇ ਹੋ ਚੁੱਕੇ ਨੇ। ਹਾਲਾਂਕਿ ਕੁਦਰਤ ਦੀ ਪ੍ਰਕੋਪੀ ਅੱਗੇ ਕਿਸੇ ਦਾ ਵਸ਼ ਨਹੀਂ ਚੱਲਦਾ, ਲੇਕਿਨ ਬਚਣ ਦਾ ਜੇ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਤਾਂ ਕਰਨੀ ਚਾਹੀਦੀ ਹੈ, ਜੋ ਕਿ ਇਸ ਵਕਤ ਸਰਕਾਰ ਦੀ ਨਲਾਇਕੀ ਰਹੀ, ਜੋ ਕਿ ਸਰਕਾਰ ਨੇ ਕੋਸ਼ਿਸ਼ਾਂ ਨਹੀਂ ਕੀਤੀਆਂ। ਇਸੇ ਕਾਰਨ ਫਲੱਡ ਸਿਚੁਏਸ਼ਨ ਲਗਾਤਾਰ ਅੱਤ ਤੋਂ ਵੀ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ। ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਹੋਰ ਆ ਤਸਵੀਰਾਂ ਤੁਸੀਂ ਦੇਖ ਲਓ। ਹਾਲਾਂਕਿ ਹੁਣ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਇਸੇ ਕਰਕੇ ਹੁਣ ਜਦ ਹੜ੍ਹ ਆ ਚੁੱਕੇ ਨੇ, ਹੁਣ ਕਿਸੇ ਥਾਂ ਦੇ ਉੱਤੇ ਜੇਸੀਬੀਜ਼ ਲੱਗੀਆਂ ਦਿਖਾਈ ਦੇ ਰਹੀਆਂ ਨੇ ਕਿ ਜੰਗਲੀ ਬੂਟੀ ਦੀ ਸਫਾਈ ਕੀਤੀ ਜਾ ਸਕੇ। ਇਹ ਸਰਕਾਰ ਨੇ ਉਹੀ ਕੰਮ ਕੀਤਾ ਹੈ ਜਿਵੇਂ ਰੇਤੇ ਦੇ ਉੱਤੋਂ ਸੱਪ ਲੰਘ ਜਾਣ ਦੇ ਬਾਅਦ ਸੱਪ ਤਾਂ ਮਰਿਆ ਨਹੀਂ, ਉਸ ਤੋਂ ਬਾਅਦ ਉਸ ਸੱਪ ਦੀ ਲਕੀਰ ਦੇ ਉੱਤੇ ਲੋਕ ਲਾਠੀਆਂ ਵਰਾਉਂਦੇ ਰਹਿੰਦੇ ਆ। ਉਹੀ ਕੰਮ ਇੱਥੇ ਪੰਜਾਬ ਸਰਕਾਰ ਕਰਦੀ ਹੋਈ ਦਿਖਾਈ ਦੇ ਰਹੀ ਹੈ। ਖੈਰ, ਆਪਾਂ ਹੋਰ ਅੱਗੇ ਵਧਦੇ ਹਾਂ। ਕੀ ਹਾਲਾਤ ਨੇ ਪੰਜਾਬ ਦੇ, ਹਾਲਾਤ ਤੁਹਾਨੂੰ ਦਿਖਾਏ ਨੇ। ਹੁਣ ਜਿਹੜੇ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਡੈਮਸ ਨੇ, ਡੈਮਸ ਦੀ ਕੀ ਸਥਿਤੀ ਹੈ, ਕਿੰਨਾ ਵਾਟਰ ਸਟੋਰ ਕੀਤਾ ਜਾ ਸਕਦਾ ਹੈ ਔਰ ਲੇਟੈਸਟ ਅੱਜ ਹੁਣ ਵਾਟਰ ਦਾ ਸਿਚੁਏਸ਼ਨ ਕੀ ਆ, ਉਹ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਪੌਂਗ ਡੈਮ। ਪੌਂਗ ਡੈਮ ਦੀ ਜੇਕਰ ਆਪਾਂ ਕਪੈਸਿਟੀ ਦੇਖੀਏ ਤਾਂ 1390 ਫਿੱਟ ਹੈ। ਇਸ ਵਕਤ ਪਾਣੀ ਦੀ ਮਾਤਰਾ 1390.78, ਯਾਨੀ ਕਿ ਪੌਂਗ ਡੈਮ ਦੀ ਜਿੰਨੀ ਸਮਰੱਥਾ ਹੈ ਉਸ ਤੋਂ ਵੀ ਵੱਧ ਡੈਮ ਦੇ ਵਿੱਚ ਪਾਣੀ ਹੈ। 1390 ਦੀ ਤਾਂ ਕਪੈਸਿਟੀ ਹੈ, 1390.78 ਇਸ ਵਕਤ ਵਾਟਰ ਲੈਵਲ ਪੌਂਗ ਡੈਮ ਦੇ ਵਿੱਚ ਬਣਿਆ ਹੋਇਆ ਹੈ, ਯਾਨੀ ਕਿ ਜਿੰਨੀ ਕਪੈਸਿਟੀ ਹੈ ਉਸ ਤੋਂ ਵੀ ਵੱਧ ਬੋਝ ਇਸ ਵਕਤ ਪੌਂਗ ਡੈਮ ਚੱਲ ਰਿਹਾ ਹੈ। Next Ranjit Sagar dam. Ranjit Sagar dam ਦੀ ਆਪਾਂ ਕੀ ਤਸਵੀਰਾਂ ਨੇ ਇਸ ਵਕਤ, ਉਹ ਕੀ ਹਾਲਾਤ ਨੇ ਰਣਜੀਤ ਸਾਗਰ ਡੈਮ ਦੇ ਵਿੱਚ? 529.91 ਮੀਟਰ ਦੀ ਕਪੈਸਿਟੀ ਹੈ, ਲੇਕਿਨ ਇਸ ਵਕਤ ਜੇਕਰ ਆਪਾਂ ਮੌਜੂਦਾ ਸਥਿਤੀ ਦੇਖੀਏ ਤਾਂ ਕੀ ਕੀ ਹੈ, ਉਹ ਹੈਗੀ ਹੈ 524, 524 ਔਰ 527। ਸਿਰਫ ਔਰ ਸਿਰਫ 3 ਦਾ ਫਰਕ ਹੈ, 3 ਮੀਟਰ ਦਾ ਫਰਕ ਹੈ। 3 ਮੀਟਰ ਹੋਰ ਜਾਂਦਾ ਹੈ ਤਾਂ ਹਾਲਾਤ ਫਿਰ ਇੱਥੇ ਵੀ ਹੋਰ ਜ਼ਿਆਦਾ ਹਾਲਾਤ ਖਰਾਬ ਹੋਣਗੇ। ਰਣਜੀਤ ਸਾਗਰ ਡੈਮ ਤੋਂ ਵੀ ਪਾਣੀ ਰਿਲੀਜ਼ ਕੀਤਾ ਜਾਵੇਗਾ। ਨੈਕਸਟ ਸ਼ਾਹਪੁਰ ਕੰਡੀ ਡੈਮ। ਸ਼ਾਹਪੁਰ ਕੰਡੀ ਡੈਮ ਦੇ ਹਾਲਾਤ ਇਸ ਵਕਤ ਜੇਕਰ ਆਪਾਂ ਗੱਲ ਕਰੀਏ ਤਾਂ 399, ਇਸ ਵਕਤ 399.877 ਤੇ ਹੈ ਤੇ ਕੁੱਲ ਕਪੈਸਿਟੀ ਦੇਖੀਏ ਤਾਂ 405। ਸਿਰਫ ਔਰ ਸਿਰਫ 6 ਮੀਟਰ ਦਾ ਫਾਸਲਾ ਹੈ ਸ਼ਾਹਪੁਰ ਕੰਡੀ ਡੈਮ ਦਾ। ਸ਼ਾਹਪੁਰ ਕੰਡੀ ਡੈਮ ਦੇ ਵਿੱਚ 6 ਫੁੱਟ ਹੋਰ ਬਰਸਾਤ, 6 ਮੀਟਰ ਹੋਰ ਬਰਸਾਤ ਹੁੰਦੀ ਹੈ, ਪਾਣੀ ਦਾ ਹੋਰ ਆਂਦਾ ਹੈ, ਤਾਂ ਉਸ ਤੋਂ ਬਾਅਦ ਇਸ ਥਾਂ ਦੇ ਉੱਤੋਂ ਵੀ ਪਾਣੀ ਹੱਦ ਤੋਂ ਵੱਧ ਰਿਲੀਜ਼ ਕੀਤਾ ਜਾ ਸਕਦਾ ਹੈ। ਪਾਣੀ ਰਿਲੀਜ਼ ਕਰਨਾ ਵੀ ਇੱਕ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਜੇਕਰ ਪਾਣੀ ਰਿਲੀਜ਼ ਨਹੀਂ ਹੋਵੇਗਾ ਤਾਂ ਖਤਰਾ ਇਹਨਾਂ ਡੈਮਸ ਨੂੰ ਹੋਵੇਗਾ ਔਰ ਜੇਕਰ ਇਹ ਡੈਮ ਧਵਸਤ ਹੋ ਜਾਂਦੇ ਨੇ, ਟੁੱਟ ਜਾਂਦੇ ਨੇ, ਤਾਂ ਫਿਰ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਹਾਲਾਤ ਪੰਜਾਬ ਦੇ ਕੀ ਹੋਣਗੇ, ਬਦ ਤੋਂ ਬੱਤਰ ਹੋ ਜਾਣਗੇ। ਲਗਾਤਾਰ ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਫਲੱਡ ਸਿਚੁਏਸ਼ਨ ਕੀ ਹੈ, ਲਗਾਤਾਰ ਅਪਡੇਟ ਦੇ ਰਹੇ ਹਾਂ ਔਰ ਲਗਾਤਾਰ ਤੁਸੀਂ